ਸਾਰੇ ਕਤਮ ਬੱਚੇ
ਜਾਂਦਾ ਨਹੀਂ? ਚੱਲ ਉੱਠ ਫਿਰ, ਆ ਜਾ ਸਪਰੇਅ ਕਰਕੇ ਆਈਏ।
ਚਲੋ ਚਲੋ।
ਚੱਲ ਫਿਰ ਚਲੋ,
ਸਾਰੇ ਬੱਚੇ ਜਾਂਦੇ ਆ ਉਹ, ਤੇ ਤੂੰ ਕਾਹਤੋਂ ਨੀ ਜਾਂਦਾ?
ਕਿਹੜਾ ਜਾਂਦਾ ਵਾ?
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ, ਸੰਘਰਸ਼ਣ ਛੱਡੋ, ਆ ਜਾਓ। ਚੱਲ ਸਪਰੇਅ ਕਰਕੇ ਆਈਏ। ਕਿੱਧਰ ਗਿਆ ਬਾਈ? ਆ ਜਾਓ, ਚਲੋ ਵੇਖਦੇ ਆਂ। ਆਓ ਦੇਖ ਕਿਉਂ ਕਰਕੇ ਸੈੱਟ ਖੜਾਇਆ ਪਿਆ ਨਾ। ਚੱਲੀਏ। ਟਾਇਰ ਕੱਲ ਅਸੀਂ ਕੱਸਤੇ ਦੁਬਾਰਾ। ਆਹ ਕੀ ਲਾਉਣਾ? ਡੈਕ ਲਾਉਣਾ? ਡੈਕ।
ਨਹੀਂ ਨਹੀਂ, ਉਹ ਮਗਰ ਦੀ ਤਾਰ ਆ।
ਅੱਛਾ, ਉਹ ਆਏ ਵਾਲਾ ਆਏ ਵਾਲਾ ਆਏ ਵਾਲਾ ਆਏ ਵਾਲਾ। ਏ ਚਲੋ ਬਾਈ, ਓਕੇ ਹੋ ਗਿਆ, ਡਨ ਹੋ ਗਿਆ। ਚਲੋ ਚੱਲ ਕੇ ਭਰ ਗਏ ਪਾਣੀ। ਤੇ ਖੇਲਾਂ 'ਚ ਪਾਣੀ ਹੈਗਾ ਬਾਈ? ਅੱਜ ਤਾਂ ਵੀ ਚਮਕਦਾ।
ਹਾਂ, ਇਹ ਚਾਚੇ ਬਿੱਲੂ ਹੋਣਾਂ ਨੇ ਚਮਕਾਇਆ ਕੱਲ।
ਹਾਂ,
ਇਹ
ਆ ਤਾਂ ਮੱਸ ਗਏ ਬਾਈ ਪੂਰੇ ਆਲੂ।
ਬਹੁਤ ਸਿਰਾ ਲਿਆ ਵੇ ਮੱਥੇ ਦੱਸ ਹੁਣ ਕੀ ਕੀ ਹੋ ਗਿਆ ਮੱਥੇ।
ਹੁਣ ਆਹ ਦੇਖ ਲਾ, ਮੱਥਿਆਂ ਨੂੰ ਕੋਈ ਫਰਕ ਨਹੀਂ ਯਾਰ। ਲੈ ਹੈਂ,
ਹਾਂ
ਗੱਲ ਸਹੀ ਆ ਯਾਰ, ਹੋਰਾ ਚੰਗੇ ਹੀ ਲੱਗਦੇ ਆ।
ਹਾਂ,
ਲੈ ਆਲੂ ਸਹੀ ਗੱਲ ਆ। ਤੇ ਉਦੋਂ ਐਂ ਲੱਗਦਾ ਸੀ ਵੀ ਅੱਜ ਮਿੱਟੀ ਲਾ ਲਈਏ, ਤੂੰ ਮੁੜ ਕੇ ਮਿੱਟੀ ਨਹੀਂ ਲਾਉਣੀ। ਨਾਲੇ ਕੱਖ ਕੁੱਖ ਮਰ ਗਏ।
ਕੱਖ ਮਰ ਗਏ।
ਉਹ ਨਿਸ਼ਾਨੀਆਂ ਉਹ ਹੈਗੀਆਂ ਹੀ ਆ ਬਾਈ।
ਨਿਸ਼ਾਨੀਆਂ ਤਾਂ ਹੋਣਗੇ, ਨਹੀਂ ਤਾਂ ਦੋ ਜਾਣੇ ਆ, ਮਾੜਾ ਜਿਹਾ ਗੌਰ ਕਰ ਲਾਂਗੇ। ਸੰਧੂ ਵਾਂਗੂ ਖੰਭੇ ਲੱਗੇ।
ਖੰਭੇ ਤਾਂ ਲਾਈਏ। ਇੱਕ ਗੱਲ ਹੋਰ ਆ, ਇਹ ਅੱਜ ਫਿਰ ਤੂੰ ਹੁਣ ਇੱਧਰ ਦੀ ਵਾੜੇਗਾ ਟਰੈਕਟਰ,
ਦੇਖਦੇ ਆ ਜੇ ਤਾਂ ਕਣਕ ਭਾਰ ਭਾਰ ਦੀ ਹੋਈ ਫੇਰ ਤਾਂ ਲੋਟ ਆ।
ਨਹੀਂ ਤਾਂ ਤੇਰੇ ਪਾਮਾ ਜਾਂ ਬਾਈ ਦੀ ਲੈ ਜਗੀ।
ਪਾਮਾਂ ਨੂੰ ਭੰਨੂਗਾ ਇਹ।
ਅਗਲੀ ਵਾਰ ਨੂੰ ਆਲੂ ਇੱਧਰੋਂ ਬੀਜਣ ਲੱਗਣਾ, ਉਧਰ ਕਾਣ ਕੱਢਣੀ ਆ।
ਹਾਂ,
ਸਪਰੇਅ ਕਰਨ ਵੇਲੇ ਫਿਰ ਸਹੀ ਹੋਊਗਾ ਕੰਮ।
ਫੇਰ ਸਹੀ ਹੋ।
ਐਕਤੀ ਆਪਣੇ ਦਿਮਾਗ 'ਚ ਇਹ ਗੱਲ ਨਹੀਂ ਰਹੀ।
ਹਾਂ,
ਕੀ ਸਮਝਿਆ ਗੱਲ?
ਉਹ ਆਪਾਂ ਨੂੰ ਐ ਹੋ ਗਿਆ ਨਾ ਵੀ ਟਰਾਲੀ ਐਂ ਕੱਢ ਲਾਂਗੇ।
ਹਾਂ, ਅਗਲੀ ਵਾਰ ਨੂੰ ਇਹ ਦੋ ਉਲਟ ਕਰਨਾ ਕੰਮ।